ਮੈਂ ਨੰਪਰੰਜੀਤ ਕੌਰ ਜੀ ਤੇ ਮੈਂ ਬਦੌਰ ਹੈਦਮਸਿਸ ਸਰਕਾਰੀ ਹਾਈ ਸਕੂਲ ਥੋੜੀ ਦੇ ਸੇਵਾ ਨਿਭਾ ਰਹੀ ਹਾਂ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ। ਉਸ ਤੋਂ ਬਾਅਦ ਮੈਂ ਆਪਣੇ ਸਿੱਖਿਆ ਵਿਭਾਗ ਖਾਸ ਕਰਕੇ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਔਰ ਸੜੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨੇ ਵੱਡੇ ਸਨਮਾਨ ਨਾਲ ਸਨਮਾਨਿਤ ਕੀਤਾ। ਧੀ ਉਸਨਾਂ ਅਗੇ ਨਬਰੀ ਕਰਦੀ ਹਾਂ। ਇਸ ਸਕੂਲ ਨੇ ਮੈਂ ਡਵੈਲਪ ਕੀਤਾ ਆਪਣੇ ਸਟਾਫ ਦੀ ਮਦਦ ਨਾਲ ਔਰ ਇਹਨਾਂ ਵਿੱਚ ਖਾਸ ਯੋਗਦਾਨ ਮੇਰੇ ਸਾਰੇ ਅਧਿਆਪਕਾਂ ਦਾ ਰਿਹਾ ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਤੁਹੀ ਸਕੂਲ ਇੱਕ ਬਹੁਤ ਨਾਮਵਰ ਸਕੂਲ ਹੈ ਪੰਜਾਬ ਦਾ ਔਰ ਉਹਦੇ ਵਿੱਚ ਸਾਰੇ ਸਟਾਫ ਦੇ ਨਾਲ-ਨਾਲ ਵਿਸ਼ੇਸ਼ ਯੋਗਦਾਨ ਸਰਦਾਰ ਹਰਿੰਦਰ ਸਿੰਘ ਗਰੇਵਾਲ ਜੋ ਕਿ ਮੇਰੇ ਸਕੂਲ ਵਿੱਚ بطور ਫਿਜ਼ੀਕਲ ਅਧਿਆਪਕ ਸੇਵਾਵਾਂ ਨਿਭਾ ਰਹੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਇਸ ਮੇਰੇ ਅਚੀਵਮੈਂਟ 'ਚ ਯੋਗਦਾਨ ਹੈ। ਬਾਕੀ ਅਸੀਂ ਜਿਹੜੇ ਬੱਚੇ ਆ ਦੇ ਕੰਮ ਕਰਦੇ ਆ ਸਾਡੇ ਕੰਮ ਕਰਨ ਦਾ ਤਰੀਕਾ ਅਲੱਗ ਹੈ। ਅਸੀਂ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦਾ ਧਿਆਨ ਐਨਕਸ 10ਵੀਂ ਤੱਕ ਰੱਖਦੇ ਆ। ਜਿਹੜੇ ਬੱਚੇ 10ਵੀਂ ਕਰਕੇ ਪਾਸ ਹੋ ਕੇ ਅੱਗੇ ਪੜ੍ਹਨਾ ਚਾਹੁੰਦੇ ਨੇ ਗਰੀਬ ਘਰਾਂ ਦੇ ਬੱਚੇ ਨੇ। 8ਵੀਂ ਤੱਕ ਸਰਕਾਰ ਵੱਲੋਂ ਫੀਸ ਫਰੀ ਹੈ। ਕੋਈ ਕਿਤਾਬਾਂ ਦਾ ਪੈਸੇ ਨਹੀਂ। ਪਰ ਜਿਹੜੇ ਬੱਚੇ 9ਵੀਂ 'ਚ ਚਲੇ ਜਾਂਦੇ ਆ 10ਵੀਂ ਚਾਹੁੰਦੇ ਨੇ ਇਹ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਫੀਸ ਦਾ ਪ੍ਰਬੰਧ ਵਰਤੀ ਖਾਣਾ ਵਗੈਰਾ ਦਾ ਪ੍ਰਬੰਧ ਸਿਖਾਫ ਕਰਦੇ ਆ ਹੁਣੇ ਇੱਕ ਸਾਡਾ ਬੱਚਾ ਪੀ ਐਚ ਡੀ ਜਿਹਨੇ ਕੀਤੀ ਹੈ ਉਹਨੂੰ ਆਸਾਮ ਦੇ ਵਿੱਚ ਕੇਂਦਰੀ ਵਿਦਿਆਲੇ ਵਿੱਚ ਜੌਬ ਮਿਲੀ ਹੈ ਇਸ ਤੋਂ ਇਲਾਵਾ ਦੋ ਬੱਚੀਆਂ ਜਿਹੜੀਆਂ ਬੀ ਟੈਕ ਕਰਕੇ ਘਰ ਫੀਲ ਬੈਠੀਆਂ ਸੀਆਂ ਉਹਨਾਂ ਨੂੰ ਇੱਕ ਕੁਆਲਿਟੀ ਰੈਸ਼ਨ ਕੰਪਨੀ ਚ ਜੌਬ ਦਿਵਾਈ ਹੈ ਇਸ ਤੋਂ ਇਲਾਵਾ 15 ਜਿਹੜੀਆਂ ਬੱਚੀਆਂ ਨੇ ਮੇਰੀ ਨਰਸਿੰਗ ਕਰ ਰਹੀਆਂ ਨੇ ਜੀ ਐਨ ਐਮ ਕਰ ਰਹੀਆਂ ਨੇ ਲੋਕਾਰ ਨੇ ਬੱਚੇ ਸਾਡੇ ਕੋਲ ਬੀਏਡ ਕਰ ਰਹੇ ਨੇ ਬੀਪੀਐਡ ਕਰ ਰਹੇ ਨੇ ਬੀਪੀਐਡ ਕਰਕੇ ਸਾਡੇ ਕੋਲ ਹੀ ਬੇਟਾ ਇੱਕ ਕੋਚ ਦੀ ਸੇਵਾ ਨਿਭਾ ਰਿਹਾ ਤੇ ਇਸ ਤਰ੍ਹਾਂ ਵੱਖ-ਵੱਖ ਉਮਰਾਂ ਦੇ ਬੱਚੇ ਵਿਰਾਜਮਾਨ ਨੇ ਤੇ ਸਾਡਾ ਮਿਸ਼ਨ ਐਜੂਕੇਸ਼ਨ ਹੈ ਜਿਹਦੇ ਵਿੱਚ ਅਸੀਂ ਸਿਰਫ ਆਪਣੇ ਸਕੂਲ ਦੇ ਵਿਦਿਆਰਥੀਆਂ ਦੀ ਹੀ ਨਹੀਂ ਜਿਹੜੇ ਵਿਦਿਆਰਥੀ ਹੋਰ ਸਕੂਲਾਂ 'ਚ ਹੀ ਪੜ੍ਹਦੇ ਨੇ ਸਾਨੂੰ ਅਪਰੋਚ ਕਰਦੇ ਨੇ ਤਾਂ ਅਸੀਂ ਉਹਨਾਂ ਦੀ ਵੀ ਮਦਦ ਫੀਸ ਵੱਖੋਂ ਉਹਨਾਂ ਦੇ ਉਚੀਰੇ ਸਿੱਖਿਆ ਲਈ ਉਹਨਾਂ ਦੀ ਕਿਤਾਬਾਂ ਭੁਖ ਸੀ ਕਰਦੇ ਆ ਸਰਕਾਰੀ ਹਾਈ ਸਕੂਲ ਨਮਾਦਾ ਮੇਰਾ ਪਹਿਲਾ ਸਟੇਸ਼ਨ ਸੀਗਾ ਜਿਨੂੰ ਮੈਂ ਜਾਣੀ ਤਾ ਇਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਅਗਾਲ ਤੇ ਹੁਣ ਕਰੰਟਲੀ ਮੈਂ ਸਰਕਾਰੀ ਹਾਈ ਸਕੂਲ ਥੂੜੀ ਦੇਖੋ ਜਦੋਂ ਅਸੀਂ ਮੈਂ ਐਕਚੁਅਲੀ ਜ਼ਿਆਦਾ 4-5 ਸਾਲ ਹੋ ਗਏ ਨੇ ਮੈਨੂੰ ਐਡਮਿਨਿਸਟ੍ਰੇਟਿਵ ਵਰਕ ਦੇ ਵਿੱਚ ਆਇਆ ਨਵਾਂ ਨਵਾਂ ਮੁਸ਼ਕਿਲਾਂ ਤੇ ਆਉਂਦੀਆਂ ਹੀ ਨੇ ਪਰ ਜਦੋਂ ਮਤਲਬ ਕੰਮ ਕਰਦੇ ਆ ਤੇ ਸਾਰੇ ਸਟਾਫ ਨੂੰ ਲੱਗਦਾ ਕਿ ਹਾਂਜੀ ਜੈਨੂਇਨ ਕੰਮ ਹੋ ਰਿਹਾ ਹੈ ਪਿੰਡ ਵਾਸੀਆਂ ਨੂੰ ਲੱਗਦਾ ਵਧੀਆ ਕੰਮ ਕਰ ਰਹੇ ਆ ਸਾਰੇ ਫਿਰ ਸਾਥ ਦੇ ਮੈਨੂੰ ਹੁਣ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਪਿੰਡ ਵਾਸੀ ਲਈ ਜਾਂ ਕਿਸੇ ਵੀ ਸਟੇਪ ਤੋਂ ਮੈਂ ਲਗਦਾ 1% ਵੀ ਮਤਲਬ ਕੋਈ ਕੰਪਲੇਨ ਨਹੀਂ ਆਈ ਔਰ ਨਾ ਹੀ ਮਤਲਬ ਸਾਰੇ ਸਾਥ ਹੀ ਦਿੰਦੇ ਨੇ ਜੇ ਮੈਂ ਨਮਾਦਾ ਸਕੂਲ ਛੱਡ ਦਿੱਤਾ ਤਾਂ ਉਥੋਂ ਦੇ ਵਿਦਿਆਰਥੀ ਨਾਲ ਵੀ ਉਥੋਂ ਦੇ ਸਟਾਫ ਨਾਲ ਮੈਂ ਤੱਕ ਅਟੈਚ ਆ ਇਨੀ ਅਗੋਲ ਦੇ ਵਿਦਿਆਰਥੀ ਨਾਲ ਵੀ ਅਟੈਚ ਆ ਅਧਿਆਪਕਾਂ ਨਾਲ ਵੀ ਅਟੈਚ ਆ ਅਸੀਂ ਸਾਰੇ ਨਾਲ ਮਿਲ ਕੇ ਕੰਮ ਕਰਦੇ ਆਂ ਫਿਰ ਕੋਈ ਵਿਕਾਸ ਕੀ ਕਿਸੇ ਇੱਥੇ ਜਾ ਕੇ ਕੀ ਬੀਖਿਆ ਕਰਾ ਕੀ ਮਨਚਾ ਹੈ ਜੀ ਕਿਸ ਤਰ੍ਹਾਂ ਕਰਦੇ ਜਿਸਨ ਸਕੂਲ ਜੁਆਇਨ ਕੀਤਾ ਸੀ ਨਮਾਦਾ ਔਰ ਅਸੀਂ ਬਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੰਦਰਾਲਾ ਵਿਖੇ ਮ ਬਤੌਰ ਕੰਪਿਊਟਰ ਫੈਕਲਟੀ ਸੇਵਾਵਾਂ ਨੇ ਬਾਹਰ ਇਸੀ ਪੀਪੀਐਸਸੀ ਰਾਈ ਡਾਇਰੈਕਟ ਜੋ ਟੈਸਟ ਕਲੀਅਰ ਹੋਇਆ ਹੈਡ ਬਣੇ ਤਾਂ ਪਹਿਲਾ ਸਟੇਸ਼ਨ ਨਮਾਦਾ ਮਿਲਿਆ ਅ ਜਿਸ ਸਕੂਲ ਜਾਣ ਕੀਤਾ ਦਾ ਇਹ ਮਤਲਬ ਮੇਰੇ ਨਾਲ ਸਟਾਫ ਮੈਂਬਰ ਗਏ ਸੀ ਇੱਕ ਵਾਰ ਤਾਂ ਲੱਗਿਆ ਕਿ ਕਿੱਥੇ ਆ ਗਏ ਕਿਉਂਕਿ ਸਾਡਾ ਸਕੂਲ ਪਹਿਲਾਂ ਉਹ ਸੋਨਾ ਸੀਗਾ ਔਰ ਬੈਠਣ ਦੀ ਵੀ ਵਿਵਸਥਾ ਵੀ ਨਹੀਂ ਸੀ ਖਾਣਿਆਂ ਦੀ ਹਾਲਤ ਬੁਰੀ ਬੱਚਿਆਂ ਦੇ ਕੋਈ ਜਿਹੜੇ ਕਮਰੇ ਸੀ ਉਹਨਾਂ ਦੇ ਵਿੱਚ ਤਾਂ ਕੀ ਮੋਰੀਆਂ ਦਰਵਾਜ਼ੇ ਤੱਕ ਵੀ ਨਹੀਂ ਸੀ ਲੱਗੇ ਹੋਏ ਜਾਂ ਸਿਉਂ ਖੜਦੇ ਹੋਏ ਸੀ ਥਾਂ ਥਾਂ ਤੇ ਕੰਧਾਂ ਵਿੱਚ ਛੱਤਾਂ ਵਿੱਚ ਪਾੜ ਵੇ ਹੋਏ ਸੀ ਪਰ ਫਿਰ ਥੋੜੀ ਹਿੰਮਤ ਜੁਟਾਈ ਔਰ ਪਹਿਲੇ ਦਿਨ ਹੀ ਸਿੱਖਿਆ ਮੰਤਰੀ ਉਦੋਂ ਸੀਗੇ ਸਰਦਾਰ ਵੀ ਸ਼੍ਰੀ ਵਿਜੇਂਦਰ ਸਿੰਘ ਜੀ ਉਹਨਾਂ ਦੇ OSD ਉਸ ਪਿੰਡ ਦੇ ਸੀਗੇ ਉਹਨਾਂ ਨਾਲ ਸੰਪਰਕ ਕੀਤਾ ਪੰਚਾਇਤ ਨਾਲ ਸੰਪਰਕ ਕੀਤਾ ਫਿਰ ਉਹਨਾਂ ਨੇ ਪੂਰਾ ਪ੍ਰੋਸੈਸ ਤੱਕ ਕਿਸ ਤਰ੍ਹਾਂ ਸਾਥ ਦਿਆਂ ਅਗੇ ਸਭ ਤੋਂ ਪਹਿਲਾਂ ਤੇ ਦੇਖੋ ਆਪੀ ਜਦੋਂ ਆਪਣੇ ਜੇਬ ਚੋਂ ਖਰਚ ਕਰਨਾ ਸ਼ੁਰੂ ਕਰੀਏ ਤਾਂ ਫਿਰ ਲੋਕੀ ਵੀ ਸਾਥ ਦਿੰਦੇ ਨੇ ਤਾਂ ਖੁਦ ਆਪ ਸ਼ੁਰੂ ਕੀਤਾ ਅਭਿਆਪਨ ਨੂੰ ਮੋਟੀਵੇਟ ਕੀਤਾ ਉਹ ਵੀ ਨਾਲ ਲੱਗੇ ਪਰ ਪੋਲੀਗੋਲੀ ਪਿੰਡ ਵਾਸੀ ਵੀ ਨਾਲ ਲਗੇ ਸਮਾਨ ਦੇ ਰੂਪ ਚ ਹੀ ਮਦਦ ਲਈਏ ਕਿਸੇ ਕੋਲ ਜੇ ਇਟਾਂ ਦੀ ਲੋੜ ਕੋਈ ਤੇ ਕਿਸੇ ਨੇ ਇਟਾਂ ਭਿਜਵਾਤੀਆਂ ਕਿਸੇ ਨੇ ਲੋਕ ਟਾਈਲਾਂ ਕੁਝ ਐਨਆਰਏ ਵੀਰ ਮੇਰੇ ਕਜ਼ਨਸ ਫੋਰਨ ਕੰਟਰੀਜ਼ ਵਿੱਚ ਰਹਿੰਦੇ ਨੇ ਉਹਨਾਂ ਕੋਲ ਮਦਦ ਮੰਗਾਈ ਤੇ ਇਸ ਤਰ੍ਹਾਂ ਕਰਕੇ ਪਹਿਲਾਂ ਉਹ ਸਕੂਲ ਡਿਵੈਲਪ ਹੋਇਆ ਫਿਰ ਉਹ ਬੱਚਿਆਂ ਦੀ ਪੜ੍ਹਾਈ ਤੇ ਕੰਮ ਕੀਤਾ ਗਿਆ ਬੱਚੇ ਉਧਰ ਦੇ ਬਹੁਤ ਜ਼ਿਆਦਾ ਗਰੀਬ ਸੀਗੇ ਔਰ 9ਵੀਂ 10ਵੀਂ ਦੀ ਫੀਸਾਂ ਦੇਣ ਵਾਲੀ ਉਹਨਾਂ ਲਈ ਬਹੁਤ ਮੁਸ਼ਕਲ ਸੀ ਉਤੋਂ ਕੋਰੋਨਾ ਦਾ ਟਾਈਮ ਆ ਗਿਆ ਤੇ ਲੋਕਾਂ ਦੇ ਕੰਮ ਵੀ ਬੰਦ ਸੀ ਫਿਰ ਉਥੋਂ ਹੀ ਸਾਨੂੰ ਗੁਰਮਤ ਐਜੂਕੇਸ਼ਨ ਸੁਸਾਇਟੀ ਯੂਐਸਏ ਦਾ ਪਤਾ ਚੱਲਿਆ ਉਹਨਾਂ ਨਾਲ ਸੰਪਰਕ ਹੋਇਆ ਉਹਨਾਂ ਨੇ ਸਾਡਾ ਤਾਲ ਮਿਲ ਕੀਤਾ ਔਰ ਅੱਜ ਉਹਨਾਂ ਦੀ ਹੈਲਪ ਨਾਲ ਕੱਲੇ ਮੈਂ ਆਪਣੇ ਤਿੰਨ ਸਕੂਲ ਹੀ ਨਹੀਂ ਹੋਰ ਵੀ ਨੇੜੇ-ਨੇੜੇ ਬਹੁਤ ਸਾਰੇ ਸਕੂਲ ਹੈ ਜਿਨ੍ਹਾਂ ਵਿੱਚ ਵਿਦਿਆਰਥੀਆਂ ਦੀ ਮਦਦ ਕੀਤੀ ਜਾ ਰਹੀ ਹੈ ਤੁਹਾਡੀ ਜਜ਼ਬਾ ਦੀ ਤਾਂ ਹੀ ਇਹ ਤੁਸੀਂ ਕਾਇਆਕਲਪ ਕੀਤੀ ਤੁਸੀਂ ਦੇਖੋ ਜਜ਼ਬਾ ਕਿਉਂਕਿ ਆਪ ਇਹਨਾਂ ਹਾਲਾਤਾਂ ਚੋਂ ਲੰਘੀ ਆ ਜਦੋਂ ਪੜਦੇ ਸੀਗੇ ਤਾਂ ਉਦੋਂ ਇਹਨਾਂ ਹਾਲਾਤਾਂ ਚੋਂ ਮੈਂ ਲੰਗੀ ਸੀਗੀ ਮੇਰੀ ਵੀ ਮੇਰੇ ਅਧਿਆਪਕਾਂ ਨੇ ਬਹੁਤ ਮਦਦ ਕੀਤੀ ਤੇ ਉਸ ਮਦਦ ਦੀ ਬਤੌਲਤ ਅੱਜ ਮੈਂ ਤੁਹਾਡੇ ਸਾਹਮਣੇ ਆ ਮੈਂ ਰਿਣੀ ਆ ਆਪਣੇ ਉਹਨਾਂ ਅਧਿਆਪਕਾਂ ਦਾ ਸਰਕਾਰੀ ਮੇਰਾ ਸਕੂਲ ਸੀਗਾ ਕਲਾਸ ਵਾਲਾ ਖਾਸਾ ਸੀਨੀਅਰ ਸਕੂਲ ਕਾਦੀਆਂ ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਆ ਉਥੋਂ ਦੇ ਸਾਰੇ ਅਧਿਆਪਕਾਂ ਨੇ ਮੇਰੀ ਬਹੁਤ ਮਦਦ ਕੀਤੀ ਔਰ ਵਿਸ਼ੇਸ਼ ਜੋਗਦਾਰ ਹੈ ਸ਼੍ਰੀਮਤੀ ਕਿਰਨ ਚੱਡਾ ਜਿਹੜੇ ਮੇਰੇ ਮੈਥਮੈਟਿਕਸਟ ਸੀਗੇ ਅਸੀਂ ਅੱਜ ਵੀ ਅਟੈਚ ਆ ਕਲ ਆਧਿਆਪਕ ਦਿਵਸ ਹੈ ਮੇਰਾ ਸਭ ਤੋਂ ਪਹਿਲਾ ਫੋਨ ਉਹਨਾਂ ਨੂੰ ਹੀ ਜਾਏਗਾ ਅਸੀਂ ਫੋਨ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਮੈਂ ਇਸ ਦਿਨ ਉਹਨਾਂ ਦਾ ਅਸ਼ੀਰਵਾਦ ਲੈ ਕੇ ਆਪਣਾ ਦਿਨ ਦੀ ਸ਼ੁਰੂਆਤ ਕਰਾਂ ਫੋਨ ਫੜਿਆ ਮੇਰੇ ਕੋਲ ਨਹੀਂ ਸੀ ਫੋਨ ਪਰ ਮੈਂ ਇੱਕਦਮ ਨਾ ਜਦੋਂ ਫੋਨ ਚੱਕਿਆ ਤੇ ਉੱਤੇ ਨਾ ਕੰਗ੍ਰੈਚੁਲੇਸ਼ਨ ਫਲੈਸ਼ ਹੋਣੇ ਸ਼ੁਰੂ ਹੋਏ ਤਾਂ ਮੈਂ ਆਪਣੇ ਹਸਬੰਦ ਨੂੰ ਹੀ ਕਿਹਾ ਮੈਂ ਕਿ ਤੁਸੀਂ ਦੇਖਣਾ ਕੰਗ੍ਰੈਚੁਲੇਸ਼ਨਸ ਨਾ ਅਲੱਗ-ਅਲੱਗ ਨੰਬਰਾਂ ਤੋਂ ਆ ਰਹੇ ਨੇ ਤੇ ਫਿਰ ਇਹਨਾਂ ਨੇ ਮਤਲਬ ਦੇਖ ਕੇ ਨਾਮ ਦੱਸਿਆ ਕਿ ਤੇਰਾ ਨਾਮ ਮਤਲਬ ਆਪਣੇ ਪਟਿਆਲੇ ਜੀ ਦੇ ਟੋਪ ਤੇ ਆ। ਫਿਰ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਆਪਣੇ ਅਧਿਆਪਕ ਸਾਥੀ ਸਕੂਲ ਦੇ ਸਾਰੇ ਅਧਿਆਪਕ ਫੋਨ ਕਰ ਰਹੇ ਸੀਗੇ। ਸਾਰਿਆਂ ਨੇ ਗਰੁੱਪ ਦੇ ਵਿੱਚ ਮੁਬਾਰਕਬਾਦ ਦੇਣੀ ਸ਼ੁਰੂ ਕੀਤੀ। ਜਿਹੜੇ ਮੇਰੇ ਨਾਲ ਦੇ ਅਧਿਆਪਕ ਸਾਥੀ ਨੇ ਉਹਨਾਂ ਨੇ ਫੋਟੋਜ਼ ਪੋਸਟਰ ਬਣਾ ਕੇ ਸ਼ੇਅਰ ਕਰਨੇ ਸ਼ੁਰੂ ਕੀਤੇ। ਬਹੁਤ ਵਧੀਆ ਲੱਗਾ ਸੀ। ਬੜੀ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਲਈ ਤਾਂ। ਬੜੇ ਮਿਹਨਤੀ ਨੇ ਤੇ ਇਹਨਾਂ ਦਾ ਜਦ ਸਟੇਟ ਵਾਰਡ ਦੇ ਵਿੱਚ ਮੈਂ ਡਿਸਰਵ ਨਾ ਦੇਖਿਆ ਸੀ ਤਾਂ ਬਹੁਤ ਹੀ ਖੁਸ਼ ਹੋਏ ਕਿਉਂਕਿ ਇੱਕ ਸਹੀ ਤਰੀਕੇ ਦੇ ਨਾਲ ਜਦੋਂ ਸਟੇਟ ਵਾਰਡ ਦਿੱਤੇ ਜਾਂਦੇ ਟੀਚਰਾਂ ਨੂੰ ਜਿਹੜੇ ਇੰਟਰ ਸਰਵ ਕਰਦੇ ਨੇ ਤਾਂ ਖੁਸ਼ੀ ਹੁੰਦੀ ਹੈ ਇਸ ਵਾਰੀ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਦੀਆਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਫੇਅਰਲੀ ਤਰੀਕੇ ਨਾਲ ਸਟੇਟ ਵਾਰਡ ਜਿਹੜੇ ਮਿਹਨਤੀ ਸੀ ਐਕਚੁਅਲੀ ਡਿਸਰਵ ਕਰਦੇ ਸੀ ਉਹਨਾਂ ਨੂੰ ਦਿੱਤੇ ਨੇ ਤੇ ਇਹਨਾਂ ਦਾ ਜੋ ਨਾਂ ਦੇਖਿਆ ਸਾਰੇ ਪਰਿਵਾਰ 'ਚ ਹੀ ਖੁਸ਼ੀ ਹੋਈ ਬਹੁਤ ਚੰਗਾ ਲੱਗਿਆ ਵੀ ਇਹਨਾਂ ਨੇ ਮਿਹਨਤ ਕੀਤੀ ਹੈ ਬੱਚਿਆਂ ਦੀ ਹੈਲਪ ਕੀਤੀ ਹੈ ਬੱਚਿਆਂ ਦੀ ਹੈਲਪ ਲਈ ਹਮੇਸ਼ਾ ਅੱਗੇ ਰਹਿੰਦੇ ਨੇ ਕੱਲੇ ਆਪਣੇ ਸਕੂਲ ਦੇ ਨਹੀਂ ਆਲੇ ਦੁਆਲੇ ਦੇ ਥੇ ਕਿ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਗਰੀਬ ਹੁੰਦੇ ਨੇ ਫੀਸ ਨਹੀਂ ਦੇ ਸਕਦੇ ਉਹਨਾਂ ਦੀ ਕਿਸੇ ਨਾ ਕਿਸੇ ਪਾਸਿਓਂ ਹਰ ਹਾਲਤ ਦੇ ਵਿੱਚ ਕਿਸੇ ਐਨ ਜੀਓ ਤੋਂ ਕਿਸੇ ਤੋਂ ਮਦਦ ਕਰਵਾਉਂਦੇ ਨੇ ਇਸ ਲਈ ਪ੍ਰਮਾਤਮਾ ਦਾ ਵੀ ਅਸੀਂ ਧੰਨਵਾਦ ਕਰਦੇ ਆਂ ਜੋ ਬੰਦਾ ਮਿਹਨਤ ਕਰਦਾ ਉਹਨੂੰ ਕਿਤੇ ਨਾ ਕਿਤੇ ਫਿਰ ਉਸ ਚੀਜ਼ ਦਾ ਮਿਲਦਾ ਹੀ ਹੈ ਤੇ ਇਸ ਕੰਮ ਕਰਕੇ ਉਹਦਾ ਸਟੇਟ ਵਨ ਮਿਲੇ ਮਿਲੇ ਆ ਅਸੀਂ ਉਸ ਚੀਜ਼ ਲਈ ਸਭ ਦੇ ਬਹੁਤ ਧੰਨਵਾਦੀ ਆ ਵਾਈਫ ਦੀ ਸਕਸੈਸਫੁਲ ਸੀ ਹਸਬੰਡ ਦਾ ਕਿੰਨਾ ਕੁ ਰੋਲ ਦੇ ਹਸਬੰਡ ਦਾ ਰੋਲ ਤਾਂ ਕੀ ਕਹਿ ਸਕਦੇ ਆ ਚਲੋ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਆਪਣੇ ਲੈਵਲ ਤੇ ਬਹੁਤ ਮਿਹਨਤ ਕੀਤੀ ਆ ਅਸੀਂ ਤਾਂ ਘਰੋਂ ਮਤਲਬ ਜੋ سپورਟ ਆ ਉਹ سپورਟ ਦੇ ਸਕਦੇ ਆ ਵੀ ਸਕੂਲ ਦੇ ਵਿੱਚ ਕੰਮ ਚੱਲਦਾ ਥੋੜਾ ਲੇਟ ਆ ਰਹੇ ਨੇ ਕੋਈ ਗੱਲ ਨਹੀਂ ਬੱਚੇ ਨੂੰ ਸੰਭਲਿਆ ਉਸ ਤਰੀਕੇ ਨਾਲ ਘਰੇਲੂ ਮਾਹੌਲ ਦੇ ਸਾਹਮਣੇ ਅਸੀਂ ਕਦੇ ਇਹਨਾਂ ਨੂੰ ਰੋਕਿਆ ਨਹੀਂ ਵੀ ਤੁਸੀਂ ਐ ਕਿਉਂ ਐ ਮੀਟਿੰਗ ਤੇ ਜਾਣਾ ਕਿਤੇ ਜਾਣਾ ਤੇ ਤੁਸੀਂ ਆਪਣਾ ਫ੍ਰੀਲੀ ਕੰਮ ਕਰ ਸਕਦੇ ਹੋ ਸਕੂਲ ਦੀ ਡਿਵੈਲਪਮੈਂਟ ਕਰ ਸਕਦੇ ਹੋ ਬੱਚਿਆਂ ਨਾਲ ਜੁੜ ਸਕਦੇ ਹੋ ਜਾਂ ਬੱਚਿਆਂ ਲਈ ਤੁਸੀਂ ਆਪਾਂ ਸਕੂਲ 'ਚ ਜਾਂਦੇ ਆ ਤਾਂ ਬੱਚਿਆਂ ਲਈ ਉਹ ਜਾਂਦੇ ਆ ਬੱਚਿਆਂ ਨੂੰ ਕੁਝ ਦੇਣ ਲਈ ਜਾਂਦੇ ਆ ਗਰੀਬ ਬੱਚੇ ਸਾਡੇ ਕੋਲੇ ਆਉਂਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਜਿਸ ਹੁਣ ਗਰੀਬ ਬੱਚਿਆਂ ਦਾ ਦੇ ਦੇ ਅਨਸਾਰ ਹੀ ਅਸੀਂ ਖਾ ਰਹੇ ਆ ਸਾਨੂੰ ਤਨਖਾਹ ਮਿਲਦੀ ਹੋਣਾ ਗਰੀਬ ਬੱਚਿਆਂ ਦੀ ਉਹ ਮਿਲਦੀ ਹੈ ਤੇ ਜੇ ਉਹਦੀ ਹੈਲਪ ਕਰਦੇ ਨੇ ਤਾਂ ਸਾਨੂੰ ਉਹਨਾਂ ਦੀ ਖੁਸ਼ੀ ਉਸਦੀ ਬਹੁਤ ਖੁਸ਼ੀ ਹੁੰਦੀ ਹੈ ਤੇ ਇਸ ਲਈ ਅਸੀਂ ਪੂਰਾ ਸਹਿਯੋਗ ਕਰਦੇ ਹੀ ਆ ਇਹਨਾਂ ਦੇ ਨਾਲ ਅਸੀਂ ਸੈਲੀਬ੍ਰੇਟ ਜਿਹਾ ਤਾਂ ਵੈਸੇ ਫਰੈਂਡਸ ਦੇ ਨਾਲ ਹੀ ਫਰੈਂਡਸ ਤੋਂ ਫੋਨ ਆ ਰਹੇ ਨੇ ਕੰਗratulations ਹੋ ਰਹੀਆਂ ਨੇ ਸਾਰਿਆਂ ਦਾ ਅਸੀਂ ਫੋਨ ਚੱਕ ਰਹੇ ਆ ਗੱਲਬਾਤ ਕਰ ਰਹੇ ਆ ਤੇ ਕੱਲ ਨੂੰ ਪੰਜਾਬ ਸਰਕਾਰ ਵੱਲੋਂ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਬੁਲਾਇਆ ਹੈ ਸਟੇਟ ਫੰਕਸ਼ਨ ਲਈ ਉੱਥੇ ਕੱਲ ਜਾਵਾਂਗੇ ਤੇ ਇੰਜੋਏ ਕਰਾਂਗੇ ਜੀ ਥੈਂਕ ਯੂ ਜਿਹੜਾ ਅਵਾਰਡ ਮਿਲਿਆ ਤੇ ਖੁਸ਼ੀ ਤਾਂ ਕੁਦਰਤੀly ਹਰੇਕ ਨੂੰ ਹੁੰਦੀ ਹੀ ਹੁੰਦੀ ਹੈ ਸਾਨੂੰ ਆਸ ਵੀ ਸੀ ਪਹਿਲਾਂ ਕਿਉਂਕਿ ਇਹਨਾਂ ਨੇ ਕੰਮ ਬਹੁਤ ਜ਼ਿਆਦਾ ਕੀਤੇ ਹੋਏ ਸੀਗੇ ਤੇ ਹੁਣ ਪਰ ਕੁਦਰਤੀ ਜਿਸ ਤਰ੍ਹਾਂ ਰਿਜ਼ਲਟ ਜਦੋਂ ਆਂਦਾ ਉਹ ਰਹੀ ਪਤਾ ਲੱਗਦਾ ਅਸਲੀ ਗੱਲ ਤਾਂ ਵੀ ਕਿ ਕੀ ਕਿਤੇ ਸਟਾਰਟ ਕਰਦੇ ਆ ਮਨਾਉ ਹੁਣੀ ਸ਼ਾਮ ਨੂੰ ਕੋਈ 5:30 ਵਜੇ ਡਿਸਟਾਈ ਹੈ ਦੇ ਕੇ ਜਿਸ ਅਨੁਸਾਰ ਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਇਹ ਐਨ ਐਫ ਫੋਨ ਨਾਲ ਲਗੇ ਕਿ ਉਹ ਕੋਲੀ ਬੰਦ ਹੋ ਰਿਹਾ ਸੀਗਾ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਉਮਤੀ ਦੇਵੇ ਹੋਰ ਤਰੱਕੀ ਦੇਵੇ